ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਚਿੱਟਾ ਗਲੀ ਗਲੀ ਆ, ਚੋਰ ਕੁੱਤੀ ਰਲੀ ਆ। ਚਾਰ ਦਿਨ ਬਾਅਦ ਕਾਰਵਾਈ ਦਾ ਹੋਣਾ ਪੁਲਿਸ ਦੀ ਜਿੱਥੇ ਨਲਾਇਕੀ ਹੈ, ਸਰਕਾਰ ਦਾ ਚਿੱਟੇ ਦੇ ਉੱਤੇ ਜਿਹੜਾ ਰੌਲਾ ਪਾਇਆ ਜਾ ਰਿਹਾ ਉਹ ਟੋਟਲ ਫਰੇਬ ਤੇ ਝੂਠ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਲੁਧਿਆਣਾ ਦੇ ਟਰਾਂਸਪੋਰਟ ਨਗਰ ਨੇੜੇ ਪੈਂਦੀ ਘੋੜਾ ਕਲੋਨੀ। ਜੀ ਹਾਂ, ਇਹ ਉਹੀ ਕਲੋਨੀ ਹੈ ਜਿੱਥੋਂ ਬੀਤੇ ਦਿਨੀ ਆਤਮ ਨਗਰ ਤੋਂ ਵਿਧਾਇਕ Simarjit Singh Bains ਲਾਈਵ ਹੋਏ ਸਨ ਤੇ ਆਪਣਾ ਹੀ ਇੱਕ ਬੰਦਾ ਭੇਜ ਕੇ ਉਹਨਾਂ ਨੇ ਚਿੱਟੇ ਦੀ ਖਰੀਦਦਾਰੀ ਕਰਵਾਈ ਸੀ।
ਚਿੱਟਾ ਗਲੀ ਗਲੀ ਆ, ਚੋਰ ਕੁੱਤੀ ਰਲੀ ਆ। ਅਸਲ ਦੇ ਵਿੱਚ ਪੁਲਿਸ ਤੇ ਚਿੱਟਾ ਵੇਚਣ ਵਾਲੇ ਲੋਕ ਤੇ ਪੋਲੀਟੀਸ਼ਨ ਆਪਸ 'ਚ ਰਲੇ ਹੋਏ ਆ। ਇੱਕ ਐਮ ਐਲ ਏ ਜਿਵੇਂ ਸਬਜ਼ੀ ਮੰਡੀ ਦੇ ਵਿੱਚੋਂ ਆਲੂ ਖਰੀਦ ਕੇ ਲਿਆਈ ਦੇ, ਇਸ ਤਰੀਕੇ ਚਿੱਟਾ ਖਰੀਦ ਕੇ ਲਿਆਵੇ। ਸ਼ਰਮ ਆਉਣੀ ਚਾਹੀਦੀ ਹੈ ਪੁਲਿਸ ਨੂੰ। ਦੋ ਘੰਟੇ ਬਾਅਦ ਲਾਈਵ ਕਰਦੇ ਕਰਦੇ ਕਮਿਸ਼ਨਰ ਦੇ ਦਫ਼ਤਰ ਪਹੁੰਚੇ ਤੇ ਕੋਈ ਪੁਲਿਸ ਨਾ ਉੱਥੇ ਜਾਵੇ, ਕੋਈ ਐਸ ਐਚ ਓ ਨਾ ਜਾਵੇ, ਕੋਈ ਡੀ ਐਸ ਪੀ ਨਾ ਜਾਵੇ, ਕੋਈ ਐਸ ਪੀ ਨਾ ਜਾਵੇ। ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਪੁਲਿਸ ਦੀ ਰਲੀ ਭੁਗਤ ਦੇ ਨਾਲ ਇਹ ਸਾਰਾ ਗੋਰਖ ਧੰਦਾ ਚੱਲ ਰਿਹਾ, ਜਿਹੜਾ ਚਿੱਟੇ ਦਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਦੈਂਤ ਬਣ ਕੇ ਖਾ ਰਿਹਾ। ਅੱਜ ਚਾਰ ਦਿਨ ਬਾਅਦ ਪੰਜਾਬ ਪੁਲਿਸ ਦੀ ਜਾਗ ਖੁੱਲੀ ਆ, ਉਹ ਵੀ ਤਾਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਕਿਰਕਰੀ ਹੋਣੀ ਸ਼ੁਰੂ ਹੋ ਗਈ, ਕਿਉਂਕਿ ਵੋਟਾਂ ਦੇ ਦਿਨ ਸਰਕਾਰ ਦੇ ਪਹੁੰਚਿਆਂ ਨੂੰ ਸੇਕ ਲੱਗਿਆ। ਸਰਕਾਰ ਦੇ ਪੈਰਾਂ ਨੂੰ ਸੇਕ ਲੱਗਣ ਤੋਂ ਬਾਅਦ ਅੱਜ ਪੰਜਾਬ ਪੁਲਿਸ ਦੀ ਚਾਰ ਦਿਨਾਂ ਬਾਅਦ ਜਾਗ ਖੁੱਲੀ ਹੈ। ਦੋਸਤੋ, ਜੇ ਪੰਜਾਬ ਪੁਲਿਸ ਜਾਗਰੂਕ ਹੋਵੇ, ਆਮ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਨੇ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਹਾ, ਫਲਾਨੇ ਪਿੰਡ 'ਚ ਚਿੱਟਾ ਵਿਕ ਰਿਹਾ, ਤੇ ਥਾਣੇ ਦੇ ਐਸ ਐਚ ਓ ਨੂੰ ਕਿਉਂ ਨਹੀਂ ਪਤਾ? ਸਭ ਪਤਾ ਹੁੰਦਾ। ਚੌਂਕੀ ਦੇ ਇੰਚਾਰਜ ਕਿਉਂ ਨਹੀਂ ਪਤਾ? ਚੌਂਕੀ ਦੇ ਇੰਚਾਰਜ ਨੂੰ ਵੀ ਸਾਰੀ ਗੱਲ ਦਾ ਪਤਾ ਹੁੰਦਾ। ਪਰ ਜਦੋਂ ਵਾੜ ਖੇਤ ਨੂੰ ਖਾਂਦੀ ਹੋਵੇ, ਜਦੋਂ ਹਫਤਾ ਵਸੂਲੀ ਹੁੰਦੀ ਹੋਵੇ, ਜਦੋਂ ਚਿੱਟੇ ਦੀ ਕਮਾਈ ਦੇ ਵਿੱਚੋਂ ਪੁਲਿਸ ਨੂੰ ਵੱਡੇ ਗੱਫੇ ਮਿਲਦੇ ਹੋਣ, ਤੇ ਫਿਰ ਇਹ ਪੁਲਿਸੀਏ ਕਿਉਂ ਤੁਰਨਗੇ? ਸੋ ਅੱਜ ਚਾਰ ਦਿਨਾਂ ਬਾਅਦ ਪੁਲਿਸ ਉੱਥੇ ਪਹੁੰਚੀ, ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ, ਸ਼ਰਮ ਆਉਣੀ ਚਾਹੀਦੀ ਹੈ ਉਸ ਸਰਕਾਰ ਦੇ ਮੁੱਖ ਮੰਤਰੀ ਜਿਹੜਾ ਕਮਰ ਤੋੜਤੀ ਚਿੱਟੇ ਦਾ, ਅਸੀਂ ਲੱਕ ਤੋੜਤਾ, ਪਾਈਪਲਾਈਨ ਭੰਨਤੀ, ਰੋਜ਼ ਅਖਬਾਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਨੌਜਵਾਨਾਂ ਦੀਆਂ ਫੋਟੋਆਂ ਚਿੱਟੇ ਦੇ ਦੈਂਤ ਨਾਲ ਮੌਤਾਂ। ਸੋ ਇਹ ਚਾਰ ਦਿਨ ਬਾਅਦ ਕਾਰਵਾਈ ਦਾ ਹੋਣਾ ਪੁਲਿਸ ਦੀ ਜਿੱਥੇ ਨਲਾਇਕੀ ਹੈ, ਉੱਥੇ ਸਰਕਾਰ ਦਾ ਚਿੱਟੇ ਦੇ ਉੱਤੇ ਜਿਹੜਾ ਰੌਲਾ ਪਾਇਆ ਜਾ ਰਿਹਾ ਉਹ ਟੋਟਲ ਫਰੇਬ ਤੇ ਝੂਠ ਹੈਗਾ।
ਚਿੱਟੇ ਦੀਆਂ ਪੂੜੀਆਂ ਲੈ ਕੇ ਉਹ ਸਿੱਧਾ ਪੁਲਿਸ ਉੱਚ ਅਧਿਕਾਰੀਆਂ ਦੇ ਕੋਲ ਗਏ ਸਨ ਅਤੇ ਉਹਨਾਂ ਨੂੰ ਸਰੇਆਮ ਵਿਕਦੇ ਹੋਏ ਚਿੱਟੇ ਦਾ ਅਸਲ ਸੱਚ ਵਿਖਾਇਆ ਸੀ ਤੇ ਫੇਸਬੁੱਕ ਉੱਤੇ ਲਾਈਵ ਹੋ ਕੇ ਸਾਰੀ ਦੁਨੀਆ ਨੂੰ ਇਹ ਸੱਚਾਈ ਵਿਖਾਈ ਸੀ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਕਿੰਨੀ ਕੀ ਨੱਥ ਪਾਈ ਗਈ ਹੈ। ਪਰ ਬੀਤੇ ਦਿਨੀ ਲੁਧਿਆਣਾ ਦੀ ਇਸੇ ਕਾਲੋਨੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਦਲ ਪਹੁੰਚਿਆ ਅਤੇ ਉਹਨਾਂ ਨੇ ਨਸ਼ੇੜੀਆਂ ਨੂੰ ਭਾਜੜਾਂ ਪਾਈਆਂ। ਅਤੇ ਜਦੋਂ ਅਧਿਕਾਰੀਆਂ ਨੂੰ ਪੁੱਛਿਆ ਗਿਆ ਕਿ ਇਹ ਰੇਡ ਕਿਉਂ ਮਾਰੀ ਜਾ ਰਹੀ ਹੈ, ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹੀ ਗੱਲ ਕਹੀ ਕਿ ਇਹ ਸਿਰਫ ਲੋਕ ਸਭਾ ਚੋਣਾਂ ਦੇ ਚੱਲਦਿਆਂ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਇਹ ਅਲੱਗ-ਅਲੱਗ ਥਾਵਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ Simarjit Singh Bains ਨੇ ਲਾਈਵ ਹੋ ਕੇ ਇਸੇ ਜਗ੍ਹਾ ਤੋਂ ਚਿੱਟਾ ਖਰੀਦਿਆ ਸੀ, ਕਿ ਉਸ ਕਰਕੇ ਇਸ ਕਲੋਨੀ ਉੱਤੇ ਰੇਡ ਮਾਰੀ ਜਾ ਰਹੀ ਹੈ, ਤਾਂ ਸਾਫ਼ ਤੌਰ ਤੇ ਪੁਲਿਸ ਅਧਿਕਾਰੀਆਂ ਨੇ ਇੱਕੋ ਹੀ ਗੱਲ ਕਹੀ ਕਿ ਉਹਨਾਂ ਨੂੰ ਇਸ ਬਾਬਤ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਕਿਸ ਨੇ ਇੱਥੋਂ ਆ ਕੇ ਚਿੱਟਾ ਖਰੀਦਿਆ ਸੀ ਜਾਂ ਕਿਸ ਵਿਧਾਇਕ ਨੇ ਇੱਥੋਂ ਆਪਣੀ ਲਾਈਵ ਵੀਡੀਓ ਪਾਈ ਸੀ। ਉਹਨਾਂ ਦੀ ਡਿਊਟੀ ਬਾਹਰੋਂ ਲਗਾਈ ਗਈ ਹੈ ਅਤੇ ਇਹ ਸਭ ਕੁਝ ਲੋਕ ਸਭਾ ਚੋਣਾਂ ਦੇ ਹੀ ਮੱਦੇਨਜ਼ਰ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਹੈਗੀ ਗੀ।
ਇਸ ਏਰੀਏ ਬਾਰੇ ਕਾਫੀ ਇਨਪੁਟ ਆ ਰਹੀ ਸੀ ਵੀ ਵੀ ਇੱਥੇ ਕਈ ਤਰ੍ਹਾਂ ਦੀਆਂ ਗਲਤ ਕੰਮ ਹੋ ਰਹੇ ਆ। ਸੋ ਕਿਉਂਕਿ ਅਸੀਂ ਇੱਕ ਸਾਰੇ ਆਫੀਸਰ ਕਾਫੀ ਇਲੈਕਸ਼ਨਸ ਕਰਕੇ ਬਾਹਰੋਂ ਆਏ ਆ ਤੇ ਸਾਡੀ ਪ੍ਰਾਇੋਰਟੀ ਬਣਦੀ ਆ ਵੀ ਇਸੇ ਤਰ੍ਹਾਂ ਦੀ ਜਿਹੜੀ ਕੋਈ ਪ੍ਰੋਬਲਮ ਕਿਤੇ ਵੀ ਆ ਰਹੀ ਆ ਤਾਂ ਇਹਨੂੰ ਟੈਕਲ ਕਰਕੇ ਇਹਨੂੰ ਸੋਲਵ ਕਰੀਏ।
ਹੂੰ ਹਾਂ
ਸੋ ਅੱਜ ਇਹ ਸਾਡਾ ਬਿਲਡ ਅਪ ਪ੍ਰੈਸ਼ਰ ਇੱਥੇ ਮੇਨਲੀ ਤਾਂ ਫੋਰਸ ਵੀ ਕੀ ਹੈਗਾ ਸਾਰਾ ਇੱਥੇ ਉਹ ਦੇਖ ਰਹੇ ਹਾਂ।
ਕਿੰਨੇ ਕੁ ਜਵਾਨ, ਕਿੰਨੇ ਕੁ ਸਰਚ ਕਰ ਰਹੇ ਜੀ ਪੁਲਿਸ ਵਾਲੇ?
ਜਵਾਨ ਹੈਗੇ ਆਪਣੇ ਪੰਜਾਹ ਕੁ ਜਾਣੇ ਜਵਾਨ ਹੈਗੇ ਆ, ਪੰਜਾਹ ਟੋਟਲ ਪੰਜਾਹ ਕੁ ਹੈਗੇ ਆ।
ਓਕੇ।
ਹਾਂਜੀ।
ਇੱਕ ਇਹ ਜਿਵੇਂ ਬੈਂਸ ਦੀ ਪਿੱਛੇ ਕੰਪਲੇਂਟ ਸੀਗੀ, Simarjit Singh Bains ਨੂੰ ਚਿੱਟਾ ਇੱਥੇ ਵਿਕਦਾ ਵਾ, ਉਹ ਲੋਕੇਸ਼ਨ ਵੀ ਥੋੜ੍ਹੀ ਜਿਹੀ ਅੱਗੇ ਹੈ ਜਿੱਥੇ ਚਿੱਟਾ ਖਰੀਦਿਆ ਗਿਆ ਸੀਗਾ, ਉਹ ਵੀ ਸਰਚ ਕਰ ਰਹੇ ਹੋ ਤੁਸੀਂ ਕੁਛ?
ਨਹੀਂ, ਮੈਨੂੰ ਇਹ ਨਹੀਂ ਪਤਾ ਉਹਨਾਂ ਬਾਰੇ ਕਿਉਂਕਿ ਮੈਂ ਵੀ ਨਿਊ ਕਮਰ ਇਸ ਏਰੀਆ ਵੀ ਉਹਨਾਂ ਨੇ ਇੱਥੋਂ ਦੀ ਇੱਥੇ ਇਹ ਨਹੀਂ ਮੈਨੂੰ ਪਤਾ।
ਹਾਂ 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 ਓਕੇ।
ਬਟ ਇਹ ਤਾਂ ਵੈਸੇ ਸਾਨੂੰ ਸਾਡੇ ਸੋਰਸ ਤੋਂ ਹੀ ਪਤਾ ਲੱਗਿਆ ਸੀ ਵੀ ਕੰਪਲੇਂਟ ਆ ਰਹੀ ਹੈ ਇਸ ਏਰੀਆ ਦੀ।
ਓਕੇ। ਤਫਤੀਸ਼ ਜਾਰੀ ਹੈ ਹਲੇ, ਕਰ ਰਹੇ ਹੋ?
ਹਾਂਜੀ ਹਾਂਜੀ ਕਰ ਰਹੇ ਆ ਜੀ।
ਕੋਈ ਅਰੈਸਟ ਤਾਂ ਨਹੀਂ ਕੀਤੀ ਕੋਈ ਹਲੇ, ਕੁਛ ਮਿਲਿਆ ਕੁਛ?
ਨਹੀਂ ਨਹੀਂ ਹਜੇ ਨਹੀਂ ਨਹੀਂ ਹਜੇ ਕੋਈ ਨਹੀਂ।
Thank you.
ਠੀਕ ਹੈ, ਓਕੇ।
ਗੁਰਪਿਆਰਿਓ, ਪੰਜਾਬ ਦਾ ਹਰ ਬਾਸ਼ਿੰਦਾ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਇਹ ਕਾਲਾ ਕੋਹੜ ਮੁਕਾ ਦਿੱਤਾ ਜਾਵੇ, ਪੰਜਾਬ ਦੇ ਵਿੱਚੋਂ ਗੈਂਗ ਵਾਰਾਂ ਖਤਮ ਹੋ ਜਾਣ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਅਤੇ ਪੰਜਾਬ ਦੀ ਆਵਾਮ ਹਰ ਪਾਸਿਓਂ ਖੁਸ਼ਹਾਲ ਹੋਵੇ। ਪਰ ਇਹ ਤਾਂ ਹੀ ਮੁਮਕਿਨ ਹੋ ਸਕਦਾ ਹੈ ਜੇਕਰ ਸਾਡੇ ਅਹੁਦੇਦਾਰ ਆਪ ਆਪਣੇ ਆਪ ਦੇ ਨਾਲ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣੇ ਫਰਜ਼ ਨਿਭਾਉਣ ਅਤੇ ਅਜਿਹੇ ਘਟੀਆ ਤੱਥਾਂ ਨੂੰ, ਅਜਿਹੇ ਘਟੀਆ ਲੋਕਾਂ ਨੂੰ ਨੱਥ ਪਾਉਣ ਜੋ ਇਹਨਾਂ ਘਟੀਆ ਕਾਰੋਬਾਰਾਂ ਦੇ ਪਿੱਛੇ ਲੁਕੇ ਹੋਏ ਨੇ, ਫਿਰ ਚਾਹੇ ਉਹ ਕੋਈ ਵੱਡੇ ਤੋਂ ਵੱਡਾ ਸੰਤਰੀ ਹੋਵੇ ਜਾਂ ਮੰਤਰੀ ਹੋਵੇ। ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਕਾਂਗਰਸ ਸਰਕਾਰ, ਜਿਨ੍ਹਾਂ ਨੇ ਚਾਰ ਹਫ਼ਤੇ ਦੇ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰਨ ਦੀ ਸਹੁੰ ਚੁੱਕੀ ਸੀ, ਉਹ ਨਸ਼ੇ ਦੇ ਵੱਡੇ ਮਗਰਮੱਛਾਂ ਦੇ ਗਲੇਵੇਂ ਤੱਕ ਕਦੋਂ ਪਹੁੰਚਦੀ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।